ਚੰਦ ਹੁੰਦਾ ਸੀ, ਇਹ ਦੁਨੀ ਚੰਦ ਹੋਆ ਗੁਰੂਆਂ ਦੇ ਵੇਲੇ ਦਾ। ਇਹ ਦੁਸ਼ਟ ਆ, ਬਹੁਤਾ ਨਹੀਂ ਮੈਂ ਕਹਿਣਾ ਇਹਨੂੰ। ਜੇ ਬੇਸ਼ਰਮ ਹੋ ਗਈ ਨਾ, ਗੱਡੀ ਢਾ ਕੇ ਰਹੂਗਾ। ਆਕੜ ਨਾਲ ਲਾ ਕੇ ਖਲੋਤਾ, ਕਹਿੰਦਾ ਮੈਂ ਨਹੀਂ ਡਰਦਾ ਭਗਵੰਤ ਮਾਨ ਕੋ ਕਿਸੇ ਕੋ।
ਐਸਐਸਪੀ, ਡੀਐਸਪੀ ਸਾਰਿਆਂ ਤੋਂ ਕਹਿੰਦੇ ਕਿਸੇ ਦਾ ਮੈਂ- ਮੇਰਾ ਮੇਰਾ ਆਪਣੀ ਡਿਊਟੀ ਹੈ ਕਹਿੰਦੇ, ਇੱਥੇ ਡਿਊਟੀ ਕਰਨੀ ਕਹਿੰਦੇ ਮੈਂ।
ਪੰਜ ਸੌ ਰੁਪਈਆ ਆ ਖੜਨਾ ਕਿੱਥੇ? ਭਗਵੰਤ ਮਾਨ ਰੋਟੀ ਦੇ ਕੇ ਜਾਊਗਾ ਸਾਨੂੰ? ਇਹ ਦੇ ਕੇ ਜਾਣਗੇ ਜਿਨ੍ਹਾਂ ਦੀਆਂ ਡੇਢ ਡੇਢ ਲੱਖ ਤਨਖਾਹਾਂ ਨੇ।
ਆ ਡੇਢ ਡੇਢ ਲੱਖ ਤਨਖਾਹ ਦੇ ਕੇ ਸਾਨੂੰ ਕਹਿੰਦੇ ਤੁਸੀਂ ਦੁਕਾਨ ਲੈ ਲਓ, ਸਾਤੇ ਦੁਕਾਨ ਲੈਣ ਦੀ ਔਕਾਤ ਹੈਗੀ ਸਾਡੀ?
ਕਿਉਂ? ਇਹਨਾਂ ਦਾ ਤਾਂ ਦੋ ਦੋ ਲੱਖ ਨਾਲ ਨਹੀਂ ਢਿੱਡ ਭਰਦਾ ਤੇ ਤਿੰਨ ਸੌ ਰੁਪਈਆ ਗਰੀਬ ਨੇ ਲਿਆ ਕੇ ਉਹਦਾ ਵੀ ਚਲਾਨ ਡੇ ਹੁੰਦੇ ਕੱਟਣ।
ਆਹ ਧੱਕਾ ਕਰਦੀ ਪੁਲਿਸ ਪੰਜਾਬ ਦੀ, ਦੇਖ ਲਓ ਕੀ ਹਾਲ ਆ।
ਚਿੱਟਾ ਦੀਨੋਵਾਲ ਵਗਦਾ।
ਸਰੇਆਮ।
ਆ ਕੀ ਦੁ- ਦੁਰਗਾ ਪਰ ਉੱਥੇ ਨਹੀਂ ਫੜਦੇ ਜਾ ਕੇ।
ਲੈ ਬਾਬਾ, ਤੇਰੀ ਬਣਨ ਲੱਗੀ ਉਹ।
ਉਹ ਤੂੰ ਇਹ ਤਾਂ ਸਾਨੂੰ ਨਹੀਂ ਸਹੀ ਬੋਲਦੇ, ਗਰੀਬਾਂ ਨੂੰ ਕਿੱਦਾਂ ਬੋਲਦੇ ਹੋਗੇ? ਉਹਦੇ ਮਾਤੜ ਬੰਦੇ ਨੂੰ ਕਿੱਦਾਂ ਬੋਲਦੇ ਹੋਗੇ ਤੁਸੀਂ? ਤੁਹਾਡੇ ਮਾਂ ਪਿਓ ਦੀ ਬੇਇੱਜ਼ਤੀ ਕਰੇ ਤੁਹਾਨੂੰ ਕਿੱਦਾਂ ਦਾ ਲੱਗੇ? ਤੂੰ ਉਹਦੇ ਪਿਓ ਨੂੰ ਕਿੱਦਾਂ ਬੋਲਿਆ? ਤੂੰ ਆਪਣੀ ਤੇਰੇ ਪਿਓ ਦੀ- ਮੇਰੀ ਬੋਲ ਖਾਸੇ ਤੇ ਬੋਲਦਾ ਤੂੰ ਖਾਸੇ ਦਾ ਕਰਕੇ ਆ ਤੇ ਗੁੰਡੇ ਬਣੀ ਹੋਰ ਉਹਦੇ ਪਿਓ ਨੂੰ ਕਿੱਦਾਂ ਬੋਲਿਆ? ਤੇਰੇ ਪਿਓ ਨੂੰ ਕੋਈ ਬੋਲਣ ਨੂੰ ਕਿੱਦਾਂ?
ਪੇਸ਼ੀ ਹੋਣੀ ਹੈ ਸਵੇਰੇ, ਕੋਈ ਗੱਲ ਨਹੀਂ, ਹੋਣੀ ਹੈ ਪੇਸ਼ੀ ਸਵੇਰੇ।
ਨਹੀਂ ਆਕੜਿਆ।
ਆ ਭਾਜੀ ਡਰਾਈਵਰ ਆ ਨਾਲ, ਆ ਬੰਦੇ ਖੜੇ ਆ, ਡਰਾਈਵਰ ਬੋਲਦੇ ਨਹੀਂ ਕੁਝ ਵੀ, ਇਹ ਜ਼ਿਆਦਾ ਬੋਲਦੇ ਅਫਸਰ।
ਆਕੜਿਆ ਜੀ।
ਇਹ ਅਫਸਰ ਆ ਸਾਡੇ ਸਾਹਮਣੇ ਧੱਕੇ ਨਾਲ ਗੱਡੀ ਲਾਈ ਆ, ਪੰਜਾਬੀਆਂ ਨੂੰ ਤੰਗ ਕਰਦੇ ਪਏ ਆ ਇਹ।
ਹਰਾਮ ਹੈ ਇਹਦਾ ਨਾ।
ਬਹਿਰਾਮ ਦੀ ਡਿਊਟੀ ਹੈ ਇਹਨਾਂ ਦੀ ਔਰ ਇੱਥੇ ਆ ਕੇ ਸਾਡੇ ਨਾਲ ਧੱਕਾ ਕਰ ਰਹੇ ਆ।
ਕਰਦੇ ਨੂੰ ਇਹਦੀ ਆਕੜਿਆ ਟੌਰ ਨਾ।
ਭਗਵੰਤ ਮਾਨ ਦੇ ਨਾਂ ਤੇ, ਭਗਵੰਤ ਮਾਨ ਦੇ ਨਾਂ ਤੇ ਸਾਡੇ ਨਾਲ ਧੱਕਾ ਕਰ ਰਹੇ ਆ। ਏਐਸਆਈ ਹੈ ਇਹ।
ਓਏ ਸਹੀ ਹੋਵੇ ਜੋ ਮਰਜ਼ੀ।
ਅਫਸਰ ਦਾ ਨਾਂ ਨਹੀਂ ਦੱਸਦੇ ਆ ਕਿ ਕਿਹਨੇ ਤੰਗ ਕਰਨਾ ਸਾਨੂੰ।
ਦੁਨੀ ਚੰਦ ਦਾ ਨਾਂ।
ਹਾਂ, ਦੁਨੀ ਚੰਦ।
ਇਹਦਾ ਕੰਮ ਵੀ
ਆ ਧੱਕਾ ਹੋ ਰਿਹਾ, ਦੇਖ ਲਓ, ਸਰੇਆਮ ਧੱਕਾ, ਕਹਿੰਦੇ ਤੁਸੀਂ ਇੱਥੇ ਗੱਡੀ ਨਹੀਂ ਲਾਣੀ।
ਇਹ ਮੈਂ ਤੈਨੂੰ ਬੇਨਤੀ, ਮੈਂ ਬਹੁਤਾ ਨਹੀਂ ਬੋਲਦਾ। ਇਹ ਗੁਰੂਆਂ ਦੇ ਵੇਲੇ ਇੱਕ ਦੁਨੀ ਚੰਦ ਹੁੰਦਾ ਸੀ, ਇਹ ਦੁਨੀ ਚੰਦ ਹੋਆ ਗੁਰੂਆਂ ਦੇ ਵੇਲੇ ਦਾ। ਇਹ ਦੁਸ਼ਟ ਆ, ਬਹੁਤਾ ਨਹੀਂ ਮੈਂ ਕਹਿਣਾ ਇਹਨੂੰ। ਜੇ ਬੇਸ਼ਰਮ ਹੋ ਗਈ ਨਾ, ਗੱਡੀ ਢਾ ਕੇ ਰਹੂਗਾ। ਆਕੜ ਨਾਲ ਲਾ ਕੇ ਖਲੋਤਾ, ਕਹਿੰਦਾ ਮੈਂ ਨਹੀਂ ਡਰਦਾ ਭਗਵੰਤ ਮਾਨ ਕੋ ਕਿਸੇ ਕੋ।
ਐਸਐਸਪੀ, ਡੀਐਸਪੀ ਸਾਰਿਆਂ ਤੋਂ ਕਹਿੰਦੇ ਕਿਸੇ ਦਾ ਮੈਂ- ਮੇਰਾ ਮੇਰਾ ਆਪਣੀ ਡਿਊਟੀ ਹੈ ਕਹਿੰਦੇ, ਇੱਥੇ ਡਿਊਟੀ ਕਰਨੀ ਕਹਿੰਦੇ ਮੈਂ।
ਪੰਜ ਸੌ ਰੁਪਈਆ ਆ ਖੜਨਾ ਕਿੱਥੇ? ਭਗਵੰਤ ਮਾਨ ਰੋਟੀ ਦੇ ਕੇ ਜਾਊਗਾ ਸਾਨੂੰ? ਇਹ ਦੇ ਕੇ ਜਾਣਗੇ ਜਿਨ੍ਹਾਂ ਦੀਆਂ ਡੇਢ ਡੇਢ ਲੱਖ ਤਨਖਾਹਾਂ ਨੇ।
ਆ ਡੇਢ ਡੇਢ ਲੱਖ ਤਨਖਾਹ ਦੇ ਕੇ ਸਾਨੂੰ ਕਹਿੰਦੇ ਤੁਸੀਂ ਦੁਕਾਨ ਲੈ ਲਓ, ਸਾਤੇ ਦੁਕਾਨ ਲੈਣ ਦੀ ਔਕਾਤ ਹੈਗੀ ਸਾਡੀ?
ਕਿਉਂ? ਇਹਨਾਂ ਦਾ ਤਾਂ ਦੋ ਦੋ ਲੱਖ ਨਾਲ ਨਹੀਂ ਢਿੱਡ ਭਰਦਾ ਤੇ ਤਿੰਨ ਸੌ ਰੁਪਈਆ ਗਰੀਬ ਨੇ ਲਿਆ ਕੇ ਉਹਦਾ ਵੀ ਚਲਾਨ ਡੇ ਹੁੰਦੇ ਕੱਟਣ।
ਆਹ ਧੱਕਾ ਕਰਦੀ ਪੁਲਿਸ ਪੰਜਾਬ ਦੀ, ਦੇਖ ਲਓ ਕੀ ਹਾਲ ਆ।
ਚਿੱਟਾ ਦੀਨੋਵਾਲ ਵਗਦਾ।
ਸਰੇਆਮ।
ਆ ਕੀ ਦੁ- ਦੁਰਗਾ ਪਰ ਉੱਥੇ ਨਹੀਂ ਫੜਦੇ ਜਾ ਕੇ।
ਲੈ ਬਾਬਾ, ਤੇਰੀ ਬਣਨ ਲੱਗੀ ਉਹ।
ਉਹ ਤੂੰ ਇਹ ਤਾਂ ਸਾਨੂੰ ਨਹੀਂ ਸਹੀ ਬੋਲਦੇ, ਗਰੀਬਾਂ ਨੂੰ ਕਿੱਦਾਂ ਬੋਲਦੇ ਹੋਗੇ?